ਆਹ ਜਕੜਿਆ ਹੈ ਜੀ ਮੋਢਿਆਂ ਕੋਲੋਂ ਜੀ।
ਬਾਹਾਂ ਤੱਕ ਜਾਂਦਾ?
ਹਾਂਜੀ।
ਇੱਥੇ ਹੈਗਾ?
ਆਹ ਦੱਬੇ ਤੇ ਦਰਦ ਹੁੰਦਾ ਉਸ ਤਰ੍ਹਾਂ ਦੀ।
ਇਹ ਜੋੜ ਚ ਹੁੰਦਾ ਇਹ।
ਆਹ ਚੀਜ਼ਾਂ 'ਚ।
ਕੋਈ ਉਧਰ ਵੀ ਕੱਢਦੇ ਆ। ਇੱਥੇ ਦਰਦ ਕਹਿੰਦੇ, ਇੱਥੇ ਦਰਦ ਹੁੰਦਾ। ਸਿਰ ਦਰਦ ਵੀ ਹੁੰਦਾ?
ਮੌਰ ਦਰਦ ਹੁੰਦਾ, ਮੌਰ।
ਮੌਰ ਤਾਂ ਕੱਢ ਦਿੰਦੇ ਵਿੱਚ ਸਾਰੇ, ਹਟ ਜਾਣਗੇ, ਕੋਈ ਗੱਲ।
ਤੁਹਾਡਾ ਕੀ ਪ੍ਰੋਬਲਮ ਸੀਗੀ ਜੀ?
ਦਰਦ ਹੁੰਦਾ ਜੀ ਪਿੱਠ ਦੇ ਵਿੱਚ।
ਪਿੱਠ 'ਚ ਦਰਦ ਹੁੰਦਾ ਜੀ। ਕਿੰਨੇ ਸਮੇਂ ਤੋਂ ਸੀ ਇਹ?
ਕਾਫੀ ਦਿਨਾਂ ਤੋਂ ਸੀਗੇ।
ਇਹ ਤੁਸੀਂ ਪਹਿਲੀ ਵਾਰ ਆਏ ਇੱਥੇ?
ਨਹੀਂ, ਮੈਂ ਤੀਜੀ ਚੌਥੀ ਵਾਰ ਆਇਆ।
ਦਰਦ ਜਿਹੜੀ ਪਿੱਠ ਦੀ ਪਹਿਲੀ ਵਾਰ ਕਰਵਾਈ ਠੀਕ?
ਇਹ ਤਾਂ ਪਹਿਲੀ ਵਾਰ ਦਿਖਾਇਆ।
ਪਹਿਲੀ ਵਾਰ ਕਰਵਾਈ।
Cervical ਦਾ ਪਹਿਲਾਂ ਦਿਖਾਇਆ।
ਕੀ ਤੁ- ਕੀ ਤੁਹਾਨੂੰ ਨਾਲ ਦੇ ਨਾਲ ਹੀ ਫਰਕ ਮਹਿਸੂਸ ਹੁੰਦਾ ਹੈ ਇਹ ਚੀਜ਼ ਹੋਣ ਤੋਂ ਬਾਅਦ?
ਹਾਂਜੀ ਹਾਂਜੀ।
ਇੱਥੋਂ ਇਹ ਥੈਰੇਪੀ ਕਰਨ ਤੋਂ ਬਾਅਦ?
ਹਾਂਜੀ।
ਸੰਤੁਸ਼ਟ ਹੋ?
ਛੇਕ ਜਿਹਾ ਨਿਕਲ ਜਾਣੇ ਸਰੀਰ ਚੋਂ।
ਸੇਕ ਜਿਹਾ ਨਿਕਲਦਾ।
ਹਾਂਜੀ।
ਹੁਣ ਠੀਕ ਹੈ?
ਹਾਂਜੀ।
ਲਓ ਜੀ, ਇਹ ਡਿਸਕ ਕਿੰਨੇ ਕੁ ਚਿਰ ਦੀ ਹੈ ਤੁਹਾਡੀ? ਕਿੰਨੇ ਕੁ ਚਿਰ ਦੀ ਤਕਲੀਫ ਹੈ?
ਹੁਣ ਜੋ ਝੁਕਦੇ ਆ ਜੀ ਤਾਂ ਦਰਦ ਹੁੰਦਾ ਇੱਥੇ।
ਬੱਚੋ ਕੋਲ ਸਾਰੀ ਹੁੰਦਾ ਦਰਦ ਇਹਦਾ।
ਹਾਂ।
ਇੱਥੇ ਦਰਦ ਹੈਗਾ?
ਥੱਲੇ ਆ ਥੋੜਾ ਜਿਹਾ, ਥੱਲੇ ਹੁਣ ਝੁਕਦੇ ਆ ਇੱਥੇ ਕੁ।
ਇੱਥੇ ਆਹ?
ਹੋਰ ਥੱਲੇ ਥੋੜਾ ਜਿਹਾ।
ਆਹ ਚੀਜ਼ ਹੈ?
ਹਾਂ ਜੀ, ਇੱਥੇ ਕਿਉਂ ਹੁੰਦਾ।
ਇਹ ਲਾ।
ਆ ਦੋਵੇਂ ਦੁਖਦੇ ਆ।
ਇੱਥੇ ਹੀ ਦਰਦ ਹੁੰਦਾ ਇਹ। ਹਟ ਜਾਣਾ ਨੇ, ਟਿਕਾ ਹੋ ਜਾਣਾ ਤੇ ਸੇਕ ਮਾਰਨ ਲੱਗ ਜਾਣਾ, ਗਰਮੈਸ਼ ਆਊਗੀ। ਜੇ ਗਰਮੈਸ਼ ਆ ਗਈ ਨਾ, ਬਸ ਹਟ ਜਾਣਾ, ਕੋਈ ਗੱਲ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Maha Punjab U S A ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ ਸ਼੍ਰੀ ਪਿੰਡ ਵਿੱਚ, ਜਿੱਥੇ ਇਹ ਜੋ ਪਿੰਡ ਹੈ ਆਲਮਗੀਰ ਤੋਂ ਜਸਟ ਇੱਕ ਕਿਲੋਮੀਟਰ ਦੂਰੀ ਤੇ ਹੈ। ਇੱਥੇ ਤੁਸੀਂ ਆਣ ਕੇ ਆਪਣੇ ਮੰਨ ਲਓ ਕਿਸੇ ਨੂੰ ਕੋਈ cervical ਹੈ, ਕਿਸੇ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਜਾਂ ਹੋਰ ਵੀ ਕਈ ਤਰ੍ਹਾਂ ਪੰਜ ਜਾਂ ਛੇ ਤਰ੍ਹਾਂ ਦੀਆਂ ਪ੍ਰੋਬਲਮਾਂ ਤੁਹਾਨੂੰ ਅਗਰ ਬੋਡੀ ਨੂੰ ਲੈ ਕੇ ਆਉਣੀ ਹੈ ਤਾਂ ਤੁਸੀਂ ਇੱਥੇ ਆ ਕੇ ਆਪਣਾ ਬੜੇ ਹੀ ਆਰਾਮ ਨਾਲ, ਕੋਈ ਗੋਲੀ ਦੀ ਲੋੜ ਨਹੀਂ ਪੈਂਦੀ, ਕੋਈ ਕੁਛ ਲੋੜ ਨਹੀਂ, ਤੁਹਾਡਾ ਸਿਰ ਦੁਖਦਾ ਹੋਵੇ ਜਾਂ ਕੁਛ ਵੀ ਹੈ, ਤੁਸੀਂ ਬੜੇ ਆਰਾਮ ਨਾਲ ਇਸ ਨੂੰ ਇੱਥੋਂ ਠੀਕ ਕਰਵਾ ਸਕਦੇ ਹੋ। ਤੇ ਮੈਂ ਅੱਜ ਹੁਣ ਬਾਬਾ ਜੀ ਨਾਲ ਗੱਲ ਕਰਦਾ, ਦਰਸ਼ਕ ਜੀ ਨਾਲ ਗੱਲ ਕਰਦਾ, ਉਹ ਲੋਕਾਂ ਦਾ ਟ੍ਰੀਟਮੈਂਟ ਕਿਵੇਂ ਕਰਦੇ। ਸਭ ਤੋਂ ਪਹਿਲਾਂ ਆਪ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਇੱਥੇ ਕਦੋਂ ਤੋਂ ਟ੍ਰੀਟਮੈਂਟ ਕਰ ਰਹੇ ਹੋ ਲੋਕਾਂ ਦਾ?
ਮੈਂ ਪਚਾਨਵੇਂ ਸਾਲ ਤੋਂ ਕਰਦਾ ਜੀ, ਪਚਾਨਵੇਂ ਸਾਲ ਤੋਂ ਕਰਦਾ।
ਪਚਾਨਵੇਂ ਤੋਂ ਕਰ ਰਹੇ ਹੋ। ਤੇ ਅ, ਅੱਜ ਤੱਕ ਤੁਸੀਂ ਤੁਹਾਡੇ ਕੋਲ ਕਿਸ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਨੇ? ਜੇ ਇੰਨੇ ਸਾਲਾਂ 'ਚ ਤੁਸੀਂ ਕਿਹੜੇ ਕਿਹੜੇ ਪੇਸ਼ੈਂਟ ਨੂੰ ਠੀਕ ਕਰ ਚੁੱਕੇ ਹੋ?
ਸਾਰੇ ਹੋਵੇ, ਸਿਰ ਦੁਖਦਾ ਹੋਵੇ, cervical ਹੋਵੇ, ਡਿਸਕ ਹੋਵੇ, ਢੁੰਡਰੀ ਹੋਵੇ, ਗੋਡੇ ਹੋਣ, ਪੰਜ ਕਿਸਮ ਦਾ ਕੰਮ ਕਰਦਾ ਜੀ।
ਪੰਜ ਕਿਸਮ ਦਾ?
ਹਾਂਜੀ।
ਠੀਕ ਹੈ ਜੀ।
ਹੱਥਾਂ ਦਾ ਕੰਮ ਆ ਸਾਡਾ।
ਇਹਦੇ ਨਾਲ ਜਿਹੜਾ ਤੁਸੀਂ ਥੈਰੇਪੀ ਕਰਦੇ ਹੋ, ਕੋਈ ਨੁਕਸਾਨ ਤਾਂ ਨਹੀਂ ਹੈ ਇਹਦਾ?
ਨਾ ਜੀ, ਨੁਕਸਾਨ ਕੋਈ ਨਹੀਂ, ਸਾਰਾ ਫਾਇਦਾ ਹੋ ਜੂਗਾ।
ਫਾਇਦਾ ਹੀ ਹੋਊਗਾ।
ਹਾਂਜੀ, ਕੋਈ ਘਾਟਾ ਨਹੀਂ, ਵਧੀਆ ਗੱਲ ਹੈ।
ਮੰਨ ਲਓ ਕਿਸੇ ਨੂੰ cervical ਹੈ ਤੇ ਉਹ ਕ- ਕਿੰਨੇ ਸਮੇਂ 'ਚ ਤੁਸੀਂ ਕਿੰਨੀ ਵਾਰੀ ਬੰਦੇ ਨੂੰ ਆਉਣਾ ਪੈਂਦਾ ਇਹ cervical ਠੀਕ ਕਰਵਾਉਣ ਲਈ?
ਇਹ ਤਿੰਨ ਦਿਨ ਦਾ ਕੰਮ ਆ ਜੀ, ਦਾ ਕੋਰਸ ਤਿੰਨ ਦਿਨ ਦਾ।
ਤਿੰਨ ਦਿਨ ਦਾ।
ਤਿੰਨ ਦਿਨ ਚ ਪੂਰਾ ਮੁਕੰਮਲ ਹੋ ਜੂਗਾ।
ਤਿੰਨ ਦਿਨ 'ਚ ਠੀਕ ਹੋ ਜਾਂਦਾ। ਤੇ ਜਿਹੜੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ?
ਇਹਨੂੰ ਵੀ ਤਿੰਨ ਦਿਨ ਲੱਗਣਗੇ ਜੀ।
ਇਹ ਵੀ ਤਿੰਨ ਦਿਨ?
ਹਾਂਜੀ।
ਤਿੰਨ ਦਿਨ ਚੋਂ ਬਿਨਾਂ ਦਵਾਈ ਖਾਧੇ ਹੋਏ ਸਾਰੇ ਠੀਕ ਹੋ ਸਕਦੇ ਨੇ, ਜੋ ਵੀ ਜਿਹਨੂੰ ਕੋਈ ਪ੍ਰੋਬਲਮ ਹੈ।
ਹਾਂਜੀ ਹਾਂਜੀ, ਬਿਨਾਂ ਦਵਾਈ ਦੇ ਜੀ, ਹੱਥਾਂ ਦਾ ਕੰਮ ਆਪਣਾ ਸਾਰਾ ਇੱਕ ਨਹੀਂ ਹੋ ਜੂਗਾ, ਕੋਈ ਤਕਲੀਫ ਨਹੀਂ ਹੋਊਗੀ ਫਿਰ।
ਹੱਥਾਂ ਦਾ ਕੰਮ ਹੈ ਤਾਂ ਬਿਨਾਂ ਦਵਾਈ ਤੋਂ ਠੀਕ ਹੋ ਜਾਂਦਾ, ਪਰਮਾਨੈਂਟ ਪ੍ਰੋਬਲਮ ਸੋਲਵ ਹੁੰਦੀ ਹੈ,
ਹਾਂਜੀ ਹਾਂਜੀ, ਪੱਕਾ ਕੰਮ ਹੋ ਜੂਗਾ, ਕੋਈ ਐਡੀ ਗੱਲ।
ਪੱਕਾ ਕੰਮ ਹੁੰਦਾ।
ਹਾਂਜੀ।
ਜਿਹੜਾ cervical ਦਾ ਕਹਿੰਦੇ ਦੁਬਾਰੀ ਫੇਰ ਹੋ ਜਾਂਦਾ, ਜਿਵੇਂ ਕੋਈ ਮੰਨ ਲਓ ਮੈਂ ਠੀਕ ਕਰਵਾ ਕੇ ਗਿਆ ਕੋਈ ਜਾਂ ਕੋਈ ਹੋਰ ਠੀਕ ਕਰਵਾ ਕੇ ਗਿਆ, ਮੰਨ ਲਓ ਕੁਛ ਸਮੇਂ ਬਾਅਦ ਫੇਰ ਹੋਣ ਲੱਗ ਪੈਂਦਾ, ਉਹਦਾ ਕੀ ਕਾਰਨ ਹੈ?
ਨਹੀਂ ਨਹੀਂ, ਉਹ ਹੋ ਸਕਦਾ ਜਿਵੇਂ ਹੁਣ ਪੌੜੀ ਉਤਰਦੇ ਆਪਾਂ ਥੱਲੇ ਆ ਕੇ ਡੰਡੇ ਤੋਂ, ਉੱਥੇ ਝਟਕਾ ਪੈਂਦਾ ਫਿਰ ਹੋਣਾ, ਕੋਈ ਮੋਟਰਸਾਈਕਲ ਦੇ ਥੱਲੇ ਉੱਤੇ ਹੋ ਗਿਆ ਤਾਂ ਹੋਣਾ, ਉਹ ਨਹੀਂ ਹੁੰਦਾ ਹੈਗਾ।
ਅੱਛਾ,
ਤੇਰਾ ਠੀਕ ਹੋਇਆ ਦੁਬਾਰੇ ਇਹ ਨਹੀਂ ਹੁੰਦਾ ਹੈਗਾ।
ਠੀਕ ਹੈ।
ਇਉਂ ਗੱਲ ਹੈ।
ਤੇ ਮੰਨ ਲਓ ਤੁਸੀਂ ਇਹ cervical ਤੁਹਾਡੇ ਕੋਲ ਠੀਕ ਕਰਵਾ ਗਿਆ, ਉਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੋਈ ਦੱਸੋਗੇ? ਜਿਵੇਂ ਗੋਡਿਆਂ ਦਾ ਵੀ ਕਰਦੇ ਹੋ?
ਹਾਂ ਜੀ, ਸਿਰ ਦੁਖਦਾ ਹੋਵੇ, cervical, ਡਿਸਕ ਤੇ ਢੁੰਡਰੀ, ਗੋਡੇ, ਪੰਜ ਕੰਮ ਕਰਾਂਗੇ।
ਲੋਕਾਂ ਨੂੰ ਤਾਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਤੁਹਾਨੂੰ ਤੁਹਾਡਾ ਢੁੱਡੀ 'ਚ ਆਪਣਾ ਚੂਲਾ ਪੈਣਾ, ਉਹ ਵੀ ਠੀਕ ਹੋ ਜਾਂਦਾ?
ਨਹੀਂ ਨਹੀਂ, ਚੂਲਾ ਨਹੀਂ, ਅੱਧਾ ਚੂਲਾ, ਅੱਧੀ ਹੁੰਦੀ ਹੈ, ਜੇ ਚੂਲਾ ਅੱਧਾ ਕਰ ਦੇਣਾ ਠੀਕ ਮੈਂ, ਜੇ ਜ਼ਿਆਦਾ ਹੋਵੇ ਉਹ ਨਹੀਂ ਹੋਣਾ, ਅੱਧਾ ਸਪਰਿੰਗ ਨਿਕਲ ਜਾਂਦਾ ਉਹ ਮੈਂ ਕਰ ਦਿੰਦਾ।
ਠੀਕ ਹੈ। ਅੱਛਾ, ਥੋੜੀ ਜਿਹੜੀ ਮਾਈਨਰ ਪ੍ਰੋਬਲਮ ਉਹ ਆਰਾਮ ਨਾਲ ਸੋਲਵ ਹੋ ਜਾਂਦੀ।
ਹਾਂਜੀ ਹਾਂਜੀ ਹਾਂਜੀ, ਗੋਡੇ ਜੇ ਜਿਵੇਂ ਅੱਠ ਆਨੇ ਹੋਣ ਨਾ, ਬਾਰਾਂ ਨੇ ਵੀ ਹੋਣ, ਉਹ ਸਾਰੇ ਮੈਂ ਕਰ ਦਿੰਦਾ ਅੱਠਾਂ ਨੇ।
ਜਿਵੇਂ ਕਿਵੇਂ ਕੀ ਕਹਿ ਰਹੇ ਹੋ?
ਗੋਡੇ ਨੇ ਜਿਵੇਂ ਇਹ ਬਾਰਾਂ ਨੇ ਦਾ ਗੇੜ ਮੈਂ ਠੀਕ ਕਰ ਦੇਣਾ ਜੀ।
ਹਾਂ, ਠੀਕ ਹੈ,
ਜੇ ਮੈਂ ਬਾਹਲਾ ਹੀ ਹੋ ਗਿਆ ਡਿਸਕ, ਉਹ ਨਹੀਂ ਹੋਣਾ ਹੈਗਾ।
ਉਹ ਨਹੀਂ ਹੁੰਦਾ।
ਹਾਂਜੀ
ਠੀਕ ਹੈ। ਤੇ ਜੇ ਅਗਰ ਮੰਨ ਲਓ ਤੁਹਾਡੇ ਕੋਲ ਕਿਸੇ ਨੇ ਠੀਕ ਕਰਵਾਉਣਾ ਹੋਵੇ ਆ ਕੇ, ਤੇ ਆਪਣਾ ਕਿੱਥੇ ਆਉਣਾ ਪਏਗਾ ਲੋਕ ਲੋਕਾਂ ਨੂੰ?
ਹਾਂਜੀ। ਮਲੇਰਕੋਟਲਾ ਰੋਡ ਸਰੀ ਪਿੰਡ ਆ ਜੀ, ਲੁਧਿਆਣੇ ਤੋਂ ਮਲੇਰਕੋਟਲਾ ਰੋਡ ਸਰੀ ਪਿੰਡ ਆ ਜੀ। ਰੋਡ ਜੀਟੀ ਰੋਡ ਦੇ ਉੱਪਰ ਹੀ ਬੈਠਾ ਮੈਂ, ਉੱਤੇ ਹੀ ਘਰ ਆ ਮੇਰਾ।
ਠੀਕ ਹੈ। ਤੁਹਾਨੂੰ ਕਿਵੇਂ ਦਾ ਲੱਗਿਆ? ਠੀਕ ਲੱਗਿਆ। ਜਦ ਤੁਹਾਨੂੰ ਕਿੰਨੇ ਟਾਈਮ ਤੋਂ ਇਹ ਪ੍ਰੋਬਲਮ ਸੀ? ਕਾਫੀ ਟਾਈਮ ਤੋਂ ਸੀ। ਜਿਹੜੀ cervical ਦੀ ਪ੍ਰੋਬਲਮ ਤੁਹਾਨੂੰ ਅੱਜ ਪਹਿਲੀ ਵਾਰ ਪਤਾ ਲੱਗੀ ਤੁਹਾਨੂੰ cervical ਹੈ? ਪਹਿਲੀ ਵਾਰ ਪਤਾ ਲੱਗੀ। ਜਿਹੜੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਤੁਹਾਨੂੰ ਕਾਫੀ ਸਮੇਂ ਤੋਂ ਹੈ। ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ ਜਿਹੜੀ, ਉਹ ਕਿਸ ਤਰ੍ਹਾਂ ਦੀ ਹੁੰਦੀ, ਕਿੰਨੇ ਤਰ੍ਹਾਂ ਦੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੁੰਦੀ?
ਇਹਨੂੰ ਵੀ ਤਿੰਨ ਦਿਨ ਲੱਗ ਜਾਂਦੇ ਜੀ।
ਨਹੀਂ ਨਹੀਂ, ਮੈਂ ਇਹ ਕਹਿ ਰਿਹਾ ਕਿੰਨੇ ਤਰ੍ਹਾਂ ਦੀ ਹੁੰਦੀ ਹੈ?
ਇਹ ਜੀ ਨੌ ਕਿਸਮ ਦੀ ਰੀੜ੍ਹ ਦੀ ਹੱਡੀ ਦਾ ਦੁੱਖ ਦਰਦ ਹੈ ਇਹਦਾ।
ਠੀਕ ਹੈ,
ਇਹ ਰੀੜ੍ਹ ਦੀ ਹੱਡੀ ਦਾ ਅਗਲਾ ਕਹਿੰਦਾ ਰੀੜ੍ਹ ਦੀ ਹੱਡੀ ਹੈ, ਨੌ ਕਿਸਮ ਦੀ ਹੈ ਜੀ ਇਹ।
ਠੀਕ ਹੈ।
ਬਹੁਤ ਵੱਡਾ ਕੰਮ ਹੈ।
ਤੁਸੀਂ ਕਿਹੜੇ ਕਿਸਮ ਦੀ ਠੀਕ ਕਰ ਪਾਉਂਦੇ ਹੋ?
ਮੈਂ ਸਾਰੇ ਨੌ ਕਿਸਮ ਜਾਣਦਾ ਜੀ।
ਨੌ ਦੀ ਨੌ ਕਿਸਮਾਂ ਤੁਸੀਂ ਠੀਕ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
Cervical ਦੀ ਪ੍ਰੋਬਲਮ ਹੈ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ, ਗੋਡਿਆਂ ਦੀ ਪ੍ਰੋਬਲਮ ਹੈ ਜਾਂ ਢੁੰਡੀ ਦੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਤੁਸੀਂ ਇਹਨਾਂ ਸਾਰੀਆਂ ਪ੍ਰੋਬਲਮਾਂ ਨੂੰ ਤੁਸੀਂ ਸ੍ਰੀ ਪਿੰਡ ਵਿੱਚ ਆ ਕੇ, ਜੋ ਕਿ ਆਲਮਗੀਰ ਰੋਡ ਤੇ ਆਲਮਗੀਰ ਤੋਂ ਜਸਟ ਇੱਕ ਕਿਲੋਮੀਟਰ ਅੱਗੇ ਹੈ ਸ੍ਰੀ ਪਿੰਡ, ਇੱਥੇ ਤੁਸੀਂ ਆ ਕੇ ਲੁਧਿਆਣੇ ਵਿੱਚ ਤੁਸੀਂ ਆ ਕੇ ਇਹਨਾਂ ਦਾ ਇਹਨਾਂ ਤੋਂ ਟ੍ਰੀਟਮੈਂਟ ਕਰਾ ਸਕਦੇ ਹੋ ਔਰ ਬਿਨਾਂ ਪੇਨ ਬਿਨਾਂ ਪੇਨ ਤੋਂ ਇਹਨਾਂ ਕੋਲੋਂ ਤੁਸੀਂ ਟ੍ਰੀਟਮੈਂਟ ਕਰਾ ਸਕਦੇ ਹੋ, ਥੈਰੇਪੀ ਕਰਵਾ ਸਕਦੇ ਹੋ। ਥੈਰੇਪੀ ਰਾਹੀਂ ਇਹ ਇਹਨਾਂ ਵੱਲੋਂ ਬੜੇ ਹੀ ਵਧੀਆ ਤਰੀਕੇ ਨਾਲ ਲੋਕਾਂ ਨੂੰ ਬਿਲਕੁਲ ਠੀਕ ਕੀਤਾ ਜਾਂਦਾ। ਹੋਰ ਵੀ ਮੈਂ ਰਿਵਿਊ ਲਿੱਤੇ ਨੇ, ਅਸੀਂ ਉਹਨਾਂ ਨੇ ਵੀ ਉਹਨਾਂ ਤੋਂ ਵੀ ਜਾਣਿਆ ਵੀ ਉਹ ਕਿਵੇਂ, ਉਹਨਾਂ ਨੂੰ ਕੀ ਕੀ ਪ੍ਰੋਬਲਮ, ਸਭ ਤੋਂ ਵਧੀਆ ਪੋਜ਼ੀਟਿਵ ਰਿਵਿਊ ਆਏ ਨੇ। ਮੈਂ ਇਹ ਕਹਿਣਾ ਚਾਹਾਂਗਾ, ਅਗਰ ਤੁਹਾਨੂੰ ਵੀ ਅਗਰ cervical ਦੀ ਪ੍ਰੋਬਲਮ ਹੈ ਜਾਂ ਕਿਸੇ ਹੋਰ ਤਰ੍ਹਾਂ ਦੀ ਪ੍ਰੋਬਲਮ ਹੈ, ਤੁਸੀਂ ਇੱਥੇ ਆ ਕੇ ਆਪਣੀ cervical ਦੀ ਪ੍ਰੋਬਲਮ ਨੂੰ ਸੋਲਵ ਕਰਾ ਸਕਦੇ ਹੋ। ਧੰਨਵਾਦ।
ਇਹ ਤੁਹਾਡਾ ਕੀ ਪ੍ਰੋਬਲਮ ਸੀਗੀ ਜੀ?
ਦਰਦ ਹੁੰਦਾ ਜੀ ਪਿੱਠ ਦੇ ਵਿੱਚ।
ਪਿੱਠ 'ਚ ਦਰਦ ਹੁੰਦਾ ਜੀ।
ਹਾਂਜੀ, ਕਾਫੀ ਦਿਨਾਂ ਤੋਂ ਸੀਗੇ।
ਕਿੰਨੇ ਸਮੇਂ ਤੋਂ ਸੀ ਇਹ? ਇਹ ਤੁਸੀਂ ਪਹਿਲੀ ਵਾਰ ਆਏ ਇੱਥੇ?
ਨਹੀਂ, ਮੈਂ ਤੀਜੀ ਚੌਥੀ ਵਾਰ ਆਇਆ।
ਦਰਦ ਜਿਹੜੀ ਪਿੱਠ ਦੀ ਪਹਿਲੀ ਵਾਰ ਕਰਵਾਈ ਠੀਕ?
ਇਹ ਤਾਂ ਪਹਿਲੀ ਵਾਰ ਦਿਖਾਇਆ।
ਪਹਿਲੀ ਵਾਰ ਕਰਵਾਈ।
Cervical ਦਾ ਪਹਿਲਾਂ ਦਿਖਾਇਆ।
ਕੀ ਤੁ- ਕੀ ਤੁਹਾਨੂੰ ਨਾਲ ਦੇ ਨਾਲ ਹੀ ਫਰਕ ਮਹਿਸੂਸ ਹੁੰਦਾ ਹੈ ਇਹ ਚੀਜ਼ ਹੋਣ ਤੋਂ ਬਾਅਦ?
ਹਾਂਜੀ ਹਾਂਜੀ, ਫਰਕ ਪੈ ਜਾਂਦਾ।
ਇੱਥੋਂ ਇਹ ਥੈਰੇਪੀ ਕਰਨ ਤੋਂ ਬਾਅਦ ਸੰਤੁਸ਼ਟ ਹੋ?
ਹਾਂਜੀ, ਛੇਕ ਜਿਹਾ ਨਿਕਲ ਜਾਣੇ ਸਰੀਰ ਚੋਂ।
ਸੇਕ ਜਿਹਾ ਨਿਕਲਦਾ।
ਹਾਂਜੀ ਹਾਂਜੀ, ਆਰਾਮ।
ਹੁਣ ਠੀਕ ਹੈ? ਕਿੰਨਾ ਕੁ ਫਰਕ ਹੈ?
ਬਸ ਦਰਦ ਦਾ ਘਟ ਗਿਆ ਜੀ।
ਘਟ ਗਿਆ ਨਾ।
ਹਾਂਜੀ।
ਤੁਹਾਨੂੰ ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਜੀ ਲੁਧਿਆਣੇ ਰਹਿਣਾ, ਗਿੱਲ ਚੌਂਕ ਕੋਲੇ।
ਗਿੱਲ ਚੌਂਕ ਤੋਂ ਰਹਿੰਦੇ ਹੋ। ਤੇ ਤੁਹਾਨੂੰ ਕ- ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਹਾਂਜੀ। ਇਹਦਾ ਪ੍ਰੋਬਲਮ ਤਾਂ ਮੇਰੇ ਹਿਸਾਬ ਨਾਲ ਤਾਂ ਕਾਫੀ ਦੇਰ ਤੋਂ ਆ।
ਠੀਕ ਹੈ।
ਆਹ,
ਤੁਹਾਨੂੰ ਕਿੰਨੇ ਦੱਸਿਆ ਇਹਨਾਂ ਬਾਰੇ?
ਇਹਨਾਂ ਬਾਰੇ ਦੱਸਿਆ ਸੀ ਕਿਸੇ ਬੰਦੇ ਨੇ ਉੱਥੇ ਲੁਧਿਆਣੇ ਹੀ, ਵੀ ਉੱਥੇ ਜਾਓ।
ਠੀਕ ਹੈ। ਠੀਕ ਹੈ।
ਇਹਨਾਂ ਕੋਲ ਆ ਕੇ ਗਿਆ ਪਹਿਲਾਂ, ਦੋ ਕੁ ਮਹੀਨੇ ਪਹਿਲਾਂ।
ਠੀਕ ਹੈ।
ਫਰਕ ਪੈ ਗਿਆ ਸੀ, ਆਰਾਮ ਆ ਗਿਆ ਸੀਗਾ।
ਅੱਛਾ ਜੀ।
ਹਾਂਜੀ।
ਠੀਕ ਹੈ।
ਲਓ ਜੀ, ਇਹ ਡਿਸਕ ਕਿੰਨੇ ਕੁ ਚਿਰ ਦੀ ਹੈ ਜੀ ਤੁਹਾਡੀ? ਕਿੰਨੇ ਕੁ ਚਿਰ ਦੀ ਤਕਲੀਫ ਹੈ ਜੀ?
ਇਹ ਤਾਂ ਹੁਣ ਜੋ ਝੁਕਦੇ ਆ ਜੀ ਤਾਂ ਦਰਦ ਹੁੰਦਾ ਇੱਥੇ।
ਬਸ ਝੁਕਣ ਸਾਰ ਹੀ ਹੁੰਦਾ ਦਰਦ ਇਹਦਾ।
ਹੂੰ ਹਾਂ।
ਇੱਥੇ ਦਰਦ ਹੈਗਾ?
ਥੱਲੇ ਆ ਥੋੜਾ ਜਿਹਾ, ਥੱਲੇ ਹੁਣ ਝੁਕਦੇ ਆ ਇੱਥੇ ਕੁ।
ਇੱਥੇ ਆਹ
ਹੋਰ ਥੱਲੇ ਥੋੜਾ ਜਿਹਾ।
ਆਹ ਚੀਜ਼ ਹੈ?
ਹਾਂ ਜੀ, ਇੱਥੇ ਕਿਉਂ ਹੁੰਦਾ?
ਆਹੀ ਆ।
ਇਹਨੂੰ ਕੀ ਕਹਿੰਦੇ, ਡਿਸਕ ਕਹਿੰਦੇ ਆ ਜੀ?
ਇਹਦੇ ਨੁਕਸ ਪੈ ਜਾਂਦਾ ਥੋੜ੍ਹਾ।
ਹੂੰ।
ਮਣਕੇ ਤਾਂ ਤੇਰੇ ਠੀਕ ਨੇ ਸਾਰੇ, ਸਾਈਡਾਂ ਤੇ ਹੀ ਆ।
ਕਿੰਨਾ ਤੁਹਾਨੂੰ cervical ਸੀ, ਕਿੰਨੇ ਟਾਈਮ ਤੋਂ ਸੀ? ਤੁਹਾਨੂੰ ਪਤਾ ਸੀ cervical ਦਾ ਤੁਹਾਨੂੰ?
ਮੈਨੂੰ ਨਹੀਂ ਪਤਾ ਸੀਗਾ।
ਪਰ ਅੱਜ ਪਹਿਲੀ ਵਾਰ ਪਤਾ ਲੱਗਿਆ।
ਹਾਂ, ਮੈਨੂੰ Cervical ਦਾ ਹੀ ਨਹੀਂ ਪਤਾ ਵੀ ਕਿਵੇਂ ਹੁੰਦਾ।
ਅੱਛਾ ਜੀ। ਦਰਸ਼ਨ ਸਿੰਘ ਜੀ ਤੁਸੀਂ ਕਦੋਂ ਤੋਂ ਜਾਣਦੇ ਹੋ?
ਮੁੱਢ ਤੋਂ ਹੀ ਜਾਣਦੇ, ਜਦੋਂ ਜੰਮੇ ਆ ਇੱਥੇ ਹੀ ਆ।
ਅੱਛਾ, ਉਦੋਂ ਤੋਂ ਜਾਣਦੇ ਹੋ।
ਹਾਂ,
ਕੀ ਕਹਿਣਾ ਚਾਹੋਗੇ ਲੁਧਿਆਣੇ ਵਾਲਿਆਂ ਨੂੰ ਵੀ ਇੱਥੇ ਆਉਣਾ ਚਾਹੀਦਾ cervical?
ਆਉਣਾ ਚਾਹੀਦਾ ਯਾਰ, ਇੰਨਾ ਵਧੀਆ ਇਲਾਜ ਕਰਦੇ ਆ।
ਠੀਕ ਹੈ, ਧੰਨਵਾਦ।
ਹਾਂ, ਜਿਹਨੂੰ ਤਕਲੀਫ ਆ ਆਵੇ।